ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਉਂਕਿ ਬੀਤੇ ਦਿਨਾਂ ਦੇ ਵਿੱਚ ਦੋ ਵਾਰ ਦਾਤਾਂ ਹੋਈਆਂ ਨੇ ਇੱਕ 5 ਤੇ 6 ਦੀ ਦਰਮਿਆਨੀ ਰਾਤ ਜਿੱਥੇ ਬਾਂਸਲ પેટ્રોલ ਪੰਪ ਦੇ ਵਿੱਚੋਂ ਇੱਕ ਚਾਰ ਜਿਹੜੇ ਅਣਪਛਾਤੇ ਵਿਅਕਤੀਆਂ ਨੇ ਲੁੱਟ ਕੀਤੀ ਸੀਗੀ ਇਹਦੇ ਵਿੱਚ 1870 ਰੁਪਏ ਦੀ ਲੁੱਟ ਕੀਤੀ ਗਈ ਸੀ ਇਸ ਤੋਂ ਬਾਅਦ ਫਿਰ 16 ਤੇ 17 ਦੀ ਦਰਮਿਆਨੀ ਰਾਤ ਜੀਓ પેટ્રોલ ਪੰਪ ਜਿਹੜਾ ਡਬਾਲੀ ਰੋਡ ਦੇ ਉੱਤੇ ਆ ਉਹਦੇ ਵਿੱਚ 9700 ਰੁਪਏ ਦੀ ਲੁੱਟ ਕੀਤੀ ਗਈ ਸੀ ਤਾਂ ਇਹ ਮਤਲਬ ਜਦੋਂ ਅਸੀਂ ਤਫਤੀਸ਼ ਕੀਤੀ ਜਾਂਚ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕੋ ਹੀ ਇੱਕੋ ਹੀ ਗਰੋ ਦੇ ਮੈਂਬਰ ਹੈ ਗਰੋ ਦੇ ਬਾਰੇ ਅਸੀਂ ਪਤਾ ਕਰ ਰਹੇ ਆ ਕਿ ਗਰੋ ਹੈ ਕਿਵੇਂ ਆ ਬਟ ਇਹ ਜਿਹੜੇ ਵਿਅਕਤੀ ਸੀ ਚਾਰ ਵਿਅਕਤੀ ਇਹ ਇੱਕੋ ਹੀ ਇੱਕੋ ਹੀ ਵਾਰਦਾ ਮਤਲਬ ਦੋਨਾਂ ਨੇ ਦੋਨੋਂ ਵਾਰਦਾ ਤਾਂ ਇਹਨਾਂ ਵੱਲੋਂ ਜਾਣ ਦਿੱਤੀਆਂ ਪਾਈਆਂ ਗਈਆਂ ਤਾਂ ਇਹਨਾਂ ਨੂੰ ਫਿਰ ਫਾਲੋਅ ਅਪ ਕੀਤਾ ਗਿਆ ਇਹਨਾਂ ਦੇ ਸੀਸੀਟੀਵੀ ਕੈਮਰਾਸ ਕੈਮਰਾ ਦੀ ਟ੍ਰੇਲ ਚੈੱਕ ਕੀਤੀ ਗਈ ਤੇ ਇਹਨਾਂ ਨੂੰ 19 ਤਰੀਕ ਨੂੰ ਇਨਾਂ ਨੂੰ ਕੱਲ ਅਸੀਂ ਗ੍ਰਿਫਤਾਰ ਕੀਤਾ ਇਸ ਕੇਸ ਵਿੱਚ ਇੱਕ ਜਿਹੜੀ ਇਹਨਾਂ ਨੇ ਵਾਰਦਾਤ ਵਿੱਚ ਜਿਹੜੀ ਕਾਰ ਵਰਤੀ ਹੈ ਸਲੈਰੀਓ ਗੱਡੀ ਹੈ ਉਹ ਉਹ ਬਰਾਮਦ ਹੋਈ ਹੈ ਇੱਕ ਪਿਸਤਲ ਬਰਾਮਦ ਹੋਇਆ 315 ਬੋਰ ਦਾ ਅਤੇ ਪੰਜ ਜ਼ਿੰਦਾ ਕਰ ਤੋਸ ਬਰਾਮਦ ਹੋਇਆ ਤੇ ਕਿੰਨੇ ਬੰਦੇ ਸੀ ਜੀ ਇਹਦੇ ਚਾਰ ਬੰਦੇ ਨੇ ਇੱਕ ਦਾ ਨਾਮ ਹਰਮਨਦੀਪ ਹੈ ਇੱਕ ਲਵਪ੍ਰੀਤ ਹੈ ਇੱਕ ਸੁਖਜੀਤ ਹੈ ਇੱਕ ਮੋਹਿਤ ਹੈ ਸਰ ਜੀ ਜੈਕਟ ਕਿਹਨਾ ਚੀਜ਼ ਹੈ ਪੱਟ ਰਹੇ ਕਿ ਉਹ ਤੜਾ ਨੂੰ ਕੋਈ ਐਜੰਟ ਹਾਂਜੀ ਜਦੋਂ ਇਹਨਾਂ ਨਾਲ ਇੱਕ ਸਕਫਲ ਹੋਈ ਜਦੋਂ ਇਹ ਪੁਲਿਸ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਬੇ ਦੇ ਵਿੱਚ ਵੱਜੀ ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ ਹਰਮਨਦੀਪ ਦੀ ਲੱਤ ਜਿਹੜੀ ਹੈ ਲੱਤ ਵਿੱਚ ਝੋਟ ਆਈ ਹੈ ਤੇ ਉਹਨੂੰ ਹਾ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ ਹੈ ਹਾਂਜੀ ਜਿਹੜਾ ਹਰਮਨਦੀਪ ਹੈ ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ ਬਾਕੀ ਜਿਹੜੇ ਤਿੰਨ ਵਿਅਕਤੀ ਨੇ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ। ਸਰਚ ਤੋਂ ਕੁਝ ਪਤਾ ਹੈ ਵੀ ਉਹ ਪਾਪਦੇ ਲੱਗਿਆ ਹੋਇਆ ਮਾਨਸਪਤੀ ਕੋਲ ਪਾਪਾਂ ਨੂੰ ਕਰ ਦਿੱਤੇ। ਦੇਖੋ ਜੀ ਪੰਪ ਇੱਕ ਈਜ਼ੀ ਟਾਰਗੇਟ ਹੈ ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ। ਇਹ ਇੱਕ ਈਜ਼ੀ ਟਾਰਗੇਟ ਹੈ। ਇਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ। ਇਸ ਕਰਕੇ ਇਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ ਤੇ ਲੁੱਟਾਂ ਖੋਹਾਂ ਬਾਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ ਉਹ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਜਿਹੜੇ ਤਫ਼ਤੀਸ਼ ਦੇ ਵਿੱਚ ਫਿਲਹਾਲ ਅ ਅੱਗੇ ਸਾਹਮਣੇ ਆਏਗਾ ਫਿਲਹਾਲ ਇਹਨਾਂ ਜਿਹੜੇ ਬੇਰੋਜ਼ਗਾਰੀ ਪਾਏ ਗਏ ਨੇ ਇੱਕ ਜਣਾ ਇਹਨਾਂ ਦੇ ਵਿੱਚ ਉਹ ਟੈਕਸੀ ਡਰਾਈਵਰ ਹੈ ਜਿਹੜਾ ਮੁਫਿਤ ਹੈ ਬਾਕੀ ਜਿਹੜੇ ਤਿੰਨੋ ਵਿਅਕਤੀ ਨੇ ਬੇਰੋਜ਼ਗਾਰ ਨੇ ਜਿਹੜੀ ਪ੍ਰਾਪਰਟੀ ਹੈ ਬਾਰ-ਬਾਰ ਲੋੜੀਏ ਦੋ ਤਿੰਨ ਵਾਰ ਕੱਟਣਾ ਹੋਵੇ ਲੱਗਦਾ ਨਹੀਂ ਉਹ ਕੋਈ ਆਬਿਦਾਇਤ ਕਰ ਦੇਗੀ ਜੀ ਦੇਖੋ ਪੁਲਿਸ ਤਾਂ ਮੁਸਤੈਦ ਹੈ ਹੀ ਪੁਲਿਸ ਨੇ ਬਹੁੜੀ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ ਪੁਲਿਸ ਤਾਂ ਬਿਲਕੁਲ ਕੰਮ ਕਰ ਹੀ ਰਹੀ ਹੈ ਪਰ ਜਿਹੜੇ ਪੈਟਰੋਲ ਪੰਪ ਜਿਹੜੇ ਮਾਲਕ ਨੇ ਉਹਨਾਂ ਦੇ ਮੈਨੇਜਰਸ ਨੇ ਉਹਨਾਂ ਨੂੰ ਵੀ ਥੋੜੀ ਮੁਸਤੈਦੀ ਰੱਖਣੀ ਚਾਹੀਦੀ ਆ ਕਿ ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਵਰਸਲ ਉੱਤੇ ਮੌਜੂਦ ਰੱਖਣਾ ਚਾਹੀਦਾ ਜੀ ਜਿਹੜੀ ਗੱਡੀ ਹੈ ਜੀ ਮਤਲਬ ਵੀਡੀਓ ਜਾਂ ਫੋਟੋਜ਼ ਪੈਂਦੀਆਂ ਫੋਟੋ ਦੇਖੋ ਭਾਈ ਖਾਸ ਕਰਕੇ पुलिस ਦੇ कि ਅਸੀਂ ਫਲਾਣੇ जगह चेक की थी ਜਗਾ जगह चेक की थी ਇਨਰ ਦਾ ਪੰਪਾਂ ਲਏ ਪਾਈਆਂ ਜਾ ਰਹੀਆਂ ਉਹਦੇ ਉਹਦੇ ਸਕਿਉਰਿਟੀ ਚੈੱਕ ਕਰਕੇ ਉਹਨਾਂ ਨੂੰ ਫਿਰ ਉਹਦੇ ਸਕਿਉਰਿਟੀ फिर ਨਹੀਂ ਕਿਉਂਕਿ ਉਹਨਾਂ ਦਾ क्या ਹੀ ਕਰ ਰਹੇ ਉਹਨਾਂ ਦਾ ਕੰਮ ਹੀ ਨਹੀਂ ਕੀਤਾ ਕਿ ਇਹ ਕੋ ਬਾਹ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਜਿਹਨੂੰ ਕੋ ਗੜਬੜ ਕਰਨੀ ਕੋਈ ਇਹ ਜਿੱਤ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ ਉਹਦੇ ਵਿੱਚ ਆਰਟੀਆ ਤੋਂ ਵੈਰੀਫਾਈ ਕਰਾ ਕੇ ਅਸੀਂ ਪਤਾ ਲਵੇਗਾ 21 ਦਿਨਾਂ ਤੱਕ ਫਿਲਹਾਲ ਇਹ ਜਿਹੜਾ ਮੋਹਿਤ ਹੈ ਉਹਦੇ ਨਾਲ ਹੀ ਦੱਸੀ ਜਾ ਰਹੀ ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ ਸਰ ਇਹ ਬੰਦੀ ਦਾ ਬੰਦਾ ਕੋਈ ਟਾਰਗੇਟ ਤੇ ਸੀਗਾ ਇਹਨਾਂ ਦੇ ਹਾਂਜੀ ਤਲਵੰਡੀ ਦੇ ਤਲਵੰਡੀ ਦੇ ਬੰਦੇ ਦੇ ਟਾਰਗੇਟ ਤੇ ਇਹਨਾਂ ਨੂੰ ਮਾਰਨ ਨਹੀਂ ਫਿਲਹਾਲ ਇਹ ਜਾ ਕੁਝ ਨਹੀਂ ਹੈਗਾ ਜੋ ਵੀ ਤਫਤੀਸ਼ ਚੱਲੇਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ ਸਰ ਪਾਰਟ ਦੇ ਵਿੱਚ ਜਿਹੜੇ 30 15 ਮੋੜੇ ਦੇ ਕਾਰਜਸ਼ੀਲ ਕਿਉਂਕਿ ਮਾਮਲਾ ਸੀ ਕਿਉਂ ਸੀ ਇਹਦੇ ਵਿੱਚ ਖਾਲੀ ਪਲਾਟ ਤੇ ਜਿਹੜੀ ਚੱਲ ਰਹੀ ਕੱਲ ਤੇ ਦੋ ਇਹ ਸਾਧਾ ਕਰਤਾਂ ਕਰਾਂ ਕਰਾਂ ਬੱਦ ਰਹੀ ਜੀ ਉੱਥੇ ਲਾਈਵ ਵੀਡੀਓਜ਼ ਹੈਗੀ ਸੀ ਹਾਂ ਗਾਰਡੋਸ ਪਲਾਟ ਦੇ ਵਿੱਚ ਸਿੱਟੇਗੇ ਸੀ ਇਹਨਾਂ ਨੂੰ ਉਹਦੇ ਆ ਵੀ ਕਿਉਂ ਨਹੀਂ ਲੱਗਦਾ ਉਹਦੇ ਬਾਰੇ ਜੀ ਦੇਖਾਂਗੇ ਕੀ ਕੱਲ ਚਾਰ ਸਾਹਬ ਉੱਤੇ ਮੌਜੂਦ ਸੀ ਇਹ ਦੱਸਾਂ ਉਹ ਤਾਂ ਦੇਖੋ ਭੰਜਨ ਦੇ ਦੌਰਾਨ ਜਦੋਂ ਇਹਨਾਂ ਨੇ ਭੰਜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਦੇਖਿਆ ਕਿ ਕਿਸੇ ਕਵਾਂਟੇ ਰਹਿ ਗਏ ਸੀ ਇੱਕ ਘੋਲੂ ਬੱਚਾ ਦਾ ਵੀ ਨਾਮ ਆ ਰਿਹਾ ਹੈ ਇਸ ਕੇਸ ਦੇ ਵਿੱਚ ਕੋਈ ਹੈ ਕਿ ਉਹਨਾਂ ਨਾਲ ਸੰਬੰਧ ਹੈ ਦਸ ਘੋਲੂ ਬੱਚਾ ਹੈ ਮੈਂ ਪਹਿਲਾਂ ਪਹਿਲਾਂ ਹਾਂ ਨਹੀਂ ਕੋਈ ਨਹੀਂ ਸਰਬ ਇਹ ਹੈ ਕੱਲ ਜੇਲ੍ਹ ਦੇ ਵਿੱਚ ਚੈਕਿੰਗ ਹੋਈ ਹੈ ਉਹਦੋਂ ਰਣ ਗੋਰੂ ਬੱਚਾ ਗੈਂਗ ਆ ਗੋਰੂ ਬੱਚਾ ਖੁਦ ਗੈਂਗਸਟਰ ਹੀ ਹੈ ਉਹ ਤੋਂ ਕੁਝ ਬਰਾਮਦ ਹੋਇਆ ਦੇਖੋ ਜੀ ਜਿਹੜੀ ਮੈਂ ਮੈਂ ਤੁਹਾਨੂੰ ਦੱਸਦਾ ਉਹ ਚੈਕਿੰਗ ਵਿੱਚ ਮੈਂ ਵੀ ਮੌਜੂਦ ਸੀਗਾ ਡੀਐਸਪੀ ਸਿਟੀ 2 ਅਤੇ ਮੇਰੇ ਵੱਲੋਂ ਕੱਲ ਚੈਕਿੰਗ ਕੀਤੀ ਗਈ ਸੀ ਸਵੇਰੇ ਜੋ ਵੀ ਕਿਉਂਕਿ ਉਹ ਕਨਫਿਡੈਂਸ਼ੀਅਲ ਹੁੰਦੀ ਹੈ ਇਹਦੇ ਬਾਰੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ ਕੁਝ ਬਰਾਮਦਗੀਆਂ ਹੋਈਆਂ ਨੇ ਕੁਝ ਉਹਨਾਂ ਨੇ ਜਿਹੜੇ ਪੱਤੀਆਂ ਹੁੰਦੀਆਂ ਜਾਂ ਕੁਝ ਜਿਹੜੇ ਇੰਪਰੋਵਾਈਜ਼ਡ ਜਿਹੜੇ ਹਥਿਆਰ ਨੇ ਇਹ ਜਿਹੇ ਕੁਝ ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕਰ ਲਈ ਹੋਈ ਹੈ ਕੁਝ ਕੋਈ ਐਫਆਈਆ ਲਾਗ ਰਿਖੀ ਗਈ ਹੈ ਜਾਂ ਨਹੀਂ ਨਹੀਂ ਉਹ ਛੋਟੇ ਹੀ ਆ ਉਹਨਾਂ ਦਾ ਜੇਲ੍ਹ ਵਾਲਿਆਂ ਦਾ ਆਪਣਾ ਪ੍ਰੋਸੀਜਰ ਆ ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ ਉਹਨਾਂ ਦਾ ਆਪਣਾ ਪ੍ਰੋਸੀਜਰ ਆ ਅੱਗੇ ਕਾਰਵਾਈ ਕਰਾਂਗੇ ਸਰ ਜੀ ਜਿਹੜਾ ਯਾਰ ਹੈ ਲਾਇਸੈਂਸ ਸੀ ਹੈ ਜਾਂ ਪਛਾਣ ਨਹੀਂ ਜੀ ਦੇਸੀ ਆ ਦੇਖੋ ਦੇਸੀ ਵੈਪਨ ਹੈ ਤੁਹਾਡੇ ਸਮਝ ਸਿਕਿਉਰਿਟੀਰ ਵੀ ਉਸੇ ਕਰਾਂਗੇ ਤੇ ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰਿਕਾਸ਼ਨਸ ਲੈਣੇ ਆ ਉਹਨਾਂ ਬਾਰੇ ਦੱਸਿਆ ਜਾਵੇਗਾ ਕਿਉਂਕਿ ਹੁਣ ਵਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਣਾ ਜ਼ਰੂਰੀ ਹੈ। ਇਹ ਵਿਚਾਰੇ ਆਪਸ ਵਿੱਚ ਦੋਸਤ ਨੇ ਆ 99 ਹਾਂਜੀ ਆਪਸ ਚ ਜਾਣਦੇ ਹੀ ਸੀਗੇ ਕਿਉਂਕਿ ਦੋ ਵਾਰ ਤਾਂ ਇਹਨਾਂ ਨੇ ਇਕੱਠੀਆਂ ਜਾਨ ਲੇਤੀਆਂ ਇਕੱਠੇ ਘੁੰਮਦੇ ਸੀ ਇਕੱਠੇ ਹੀ ਤੁਰਦੇ ਫਿਰਦੇ ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲ ਮਿਲ ਸੀਗਾ। ਇਸ ਨਾਲ ਕੋਈ ਵਾਰਤਾ ਕੋਈ ਕੀਤੀ ਜਾਂ ਫਿਲਹਾਲ ਅਸਲੀ ਰਿਵਾਰਦਤ ਕੋਈ ਸਾਹਮਣੇ ਨਹੀਂ ਆਈ ਹੈ ਇਹਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ ਉਹ ਅਸੀਂ ਦੱਸਾਂਗੇ ਸਰ ਕਿੰਨੇ ਟਾਈਮ ਦੇ ਕਾਬੇ ਜਿੱਤਰਾ ਦੀ ਹਮਾਰੀ ਫਿਲਹਾਲ ਤਾਂ ਹੀ ਦੋ ਵਾਰ ਦਾ ਤਾਂ ਹੀ ਸਾਡੇ ਸਾਹਮਣੇ ਦੋਨਾਂ ਦੇ ਐਫਆਰ ਦਰਜ ਇੱਕ ਠੀਕ ਹੈ ਜੀ ਹਾਂ ਜੀ